ਆਪਣੇ ਇਸ ਮਾਡਲ ਦੇ ਵਿੱਚ 3200 KG ਲਿਫਟ Capacity ਹੈ।
ਕਿਆ ਬਾਤ ਹੈ,
ਮੀਟਾ ਦੀ ਹਾਈਡ੍ਰੋਲਿਕ ਹੈ। ਇੱਕ ਸਿਲੰਡਰ ਲਾਉਨੇ ਆਪਾਂ ਤਾਂ 2800 KG ਬਣ ਜਾਂਦੀ ਹੈ, ਦੋਨੋਂ ਸਿਲੰਡਰਾਂ ਦੇ ਨਾਲ 3200 KG।
3200 ਬਣ ਗਈ,
ਆਪਾਂ ਲਿੰਕ ਹੀ ਪਰਚੇਜ਼ ਮੀਟਾ ਤੋਂ ਕਰਦੇ ਹਾਂ।
ਕੰਪਲੀਟ ਹੀ ਹੋ ਗਿਆ
ਹਾਂ, ਫੋਰ ਸਪੂਲ ਵਾਲਵ ਦਿੰਨੇ ਆਪਾਂ ਔਰ ਡਿਸਟ੍ਰੀਬਿਊਟਰ ਨਾਰਮਲੀ ਅਲੱਗ ਤੋਂ ਲੱਗਿਆ ਹੁੰਦਾ, ਇਹਦਾ ਡਿਸਟ੍ਰੀਬਿਊਟਰ ਜਿਹੜਾ ਹਾਈਡ੍ਰੋਲਿਕ ਨਾਲ ਅਟੈਚ ਹੈ।
ਜੀ। ਹਾਂ, ਤੇ Capacity ਦੀ ਆਪਾਂ ਜੇ ਗੱਲ ਕਰੀਏ ਬਾਈ, ਮਤਲਬ
ਲਿਫਟ Capacity ਨਾਰਮਲ ਤੁਸੀਂ ਤਾਂ ਘੁੰਮਦੇ ਰਹਿੰਦੇ ਹੋ, 75 HP ਦੇ ਵਿੱਚ ਕਿੰਨੀ ਲਿਫਟ Capacity ਦੇਖਦੇ ਹੋ ਤੁਸੀਂ?
ਤਕਰੀਬਨ ਆਪਾਂ ਜੇ ਗੱਲ ਕਰੀਏ 2600 ਦੇ ਆਸ-ਪਾਸ।
ਚਲੋ ਕਿਸੇ ਮਾਡਲ ਦੇ 2800 2900, ਆਪਣੇ ਇਸ ਮਾਡਲ ਦੇ ਵਿੱਚ 3200 KG ਲਿਫਟ Capacity ਹੈ।
ਹਾਂ, ਕਿਆ ਬਾਤ ਹੈ, ਠੀਕ ਹੈ।
ਮੀਟਾ ਦੀ ਹਾਈਡ੍ਰੋਲਿਕ ਹੈ, ਰੈਮ ਸਿਲੰਡਰ ਤੇ ਤੁਹਾਡੀ 2500 KG ਹੈ।
ਓਕੇ,
ਅਗਰ ਇੱਕ ਸਿਲੰਡਰ ਲਾਉਨੇ ਆਪਾਂ ਤਾਂ 2800 KG ਬਣ ਜਾਂਦੀ ਹੈ, ਦੋਨੋਂ ਸਿਲੰਡਰਾਂ ਦੇ ਨਾਲ 3200 KG।
3200 ਬਣ ਗਈ, okay.
Ram cylinder plus external cylinder 3200 KG lift capacity ਹੈ, ਕੋਈ ਘਾਟ ਨਹੀਂ ਹੈਗੀ ਜੀ।
ਮਤਲਬ ਘਾਟ ਛੱਡੀ ਨਹੀਂ ਹੈਗੀ ਕੋਈ।
ਔਰ ਜੋ ਲਿੰਕਾਂ ਨੇ ਇਹ ਵੀ ਮੀਟਾ ਦੀਆਂ ਨੇ, ਲਿੰਕਾਂ ਦਾ ਡਿਜ਼ਾਈਨ ਇਹ ਮੀਟਾ ਦਾ ਡਿਜ਼ਾਈਨ,
ਓਕੇ, ਇਹ ਮੈਟਾ ਦਾ ਮਤਲਬ ਉਹਨਾਂ ਦਾ ਪੇਟੈਂਟ ਡਿਜ਼ਾਈਨ ਆਪਾਂ ਕਹਿ ਸਕਦੇ ਹਾਂ ਇੱਕ ਤਰ੍ਹਾਂ ਦਾ।
ਮੀਟਾ ਦੀਆਂ ਲਿੰਕਾਂ ਨੇ, ਲਿੰਕ ਆਪਾਂ ਮੀਟਾ ਤੋਂ ਲੈਂਦੇ ਹਾਂ। ਹਾਂਜੀ, ਆਪਾਂ ਲਿੰਕ ਹੀ ਪਰਚੇਜ਼ ਮੀਟਾ ਤੋਂ ਕਰਦੇ ਹਾਂ।
ਕੰਪਲੀਟ ਹੀ ਹੋ ਗਿਆ, ਜਾਣੀ ਆਪਾਂ ਕਹਿ ਦਈਏ ਵੀ ਕਿਸੇ ਤਰ੍ਹਾਂ ਦਾ ਕੋਈ ਕੰਪਰੋਮਾਈਜ਼ ਨਹੀਂ ਹੈ
ਹਾਂ, ਲੋਕਲ ਮੇਡ ਨਹੀਂ ਹੈ, ਮੀਟਾ ਤੋਂ ਲੈਂਦੇ ਆਪਾਂ, ਕੋਈ ਕੰਪਰੋਮਾਈਜ਼ ਨਹੀਂ ਜੀ। ਫੋਰ ਸਪੂਲ ਵਾਲਵ ਦਿੰਨੇ ਆਪਾਂ ਔਰ ਡਿਸਟ੍ਰੀਬਿਊਟਰ ਨਾਰਮਲੀ ਅਲੱਗ ਤੋਂ ਲੱਗਿਆ ਹੁੰਦਾ, ਇਹਦਾ ਡਿਸਟ੍ਰੀਬਿਊਟਰ ਜਿਹੜਾ ਹਾਈਡ੍ਰੋਲਿਕ ਨਾਲ ਅਟੈਚ ਹੈ।
ਜੀ। ਹਾਂ, ਠੀਕ ਆ। ਉਹ ਇਹਦੇ ਕੰਟਰੋਲ ਆਪਣੇ ਅਲੱਗ ਤੋਂ ਲੀਵਰ ਦਿੱਤੇ ਹੋਏ ਨੇ ਜੀ।
ਆਹ ਲੀਵਰ ਆ ਗਏ ਆਪਣੇ ਦੋਨੋਂ। ਹਾਂਜੀ,
ਤੇ PTO ਦੇ ਬਾਰੇ ਬਾਈ ਹਰਮਨ ਆਪਾਂ ਜੇ ਗੱਲਬਾਤ,
PTO ਦੇ ਵਿੱਚ ਜੀ ਕਰਾਰੋ ਟਰਾਂਸਮਿਸ਼ਨ ਦਾ ਤੁਹਾਨੂੰ ਪਤਾ ਹੈਗਾ ਕਿ 540 540 ਇਕਨੋਮੀ ਤੇ ਗਰਾਊਂਡ ਸਪੀਡ PTO ਦਿੰਦੀ ਆ, ਸੇਮ ਉਹੀ ਚੀਜ਼ਾਂ ਦੇ
ਮਤਲਬ ਇਹਦੇ ਵਿੱਚ ਵੀ ਆਪਾਂ ਕਹਿ ਦਈਏ ਵੀ ਕਿਸੇ ਤਰ੍ਹਾਂ ਦੀ ਕੋਈ ਘਾਟ ਨਹੀਂ ਹੈਗੀ, ਹੈ ਨਾ?
ਕੋਈ ਉਹ ਨਹੀਂ। ਰਿਵਰਸ PTO ਗੇਅਰਾਂ ਦੇ ਵਿੱਚ ਚੱਲਦੇ tractor ਤੁਹਾਨੂੰ ਰਿਵਰਸ PTO ਮਿਲੂਗੀ ਜੀ।
ਹਰ ਤਰ੍ਹਾਂ ਦੀ ਕਿੱਦਾਂ ਮਰਜ਼ੀ ਯੂਜ਼ ਕਰੀ ਚਲੋ, ਪੂਰੀ ਆਜ਼ਾਦੀ ਹੋ ਗਈ, ਪੂਰੀ ਆਜ਼ਾਦੀ ਹੋ ਗਈ।
ਹਾਂਜੀ, ਪੂਰੀ ਆਜ਼ਾਦੀ ਜੀ, ਪੂਰੀ।
ਇਹ ਨਹੀਂ ਹੈਗਾ ਵੀ ਆਪਾਂ ਨੂੰ ਰਿਵਰਸ ਪੀਟੀਓ ਮਿਲ ਗਈ ਤਾਂ ਉੱਥੇ ਇਕੋਨਮੀ ਦਾ ਆਪਸ਼ਨ ਨਹੀਂ ਰਿਹਾ, ਜੇ ਤੇ ਇਕੋਨਮੀ ਲੈਣੀ ਹੈ ਤਾਂ ਰਿਵਰਸ ਦਾ ਨਹੀਂ ਰਿਹਾ, ਜਾਣੀ ਹਰ ਤਰ੍ਹਾਂ ਦੀ ਚੀਜ਼ ਆਪਾਂ ਨੂੰ tractor ਦੇ ਵਿੱਚ ਮਿਲ ਗਈ ਆ।
ਹੁੱਕ ਆਪਣੀ ਹੈਵੀ ਡਿਊਟੀ ਆ ਜਾਂਦੀ ਹੈ।
ਹਰਮਨ ਬਾਈ, ਜੇ ਆਪਾਂ ਗੱਲ ਕਰੀਏ ਜਿਵੇਂ ਹੁਣ ਅੱਜ ਦਾ ਜਿਹੜਾ ਇੱਥੇ ਦਾ ਪ੍ਰਾਈਸ ਸੀਗਾ ਮੇਲੇ ਦਾ, ਕੀ ਆਫਰ ਸੀਗਾ ਕੰਪਨੀ ਦੇ ਵੱਲੋਂ?
ਹਾਂਜੀ, ਆਪਾਂ ਰਾਜਪੁਰੇ ਐਗਜ਼ੀਬਿਸ਼ਨ ਤੇ ਜੋ ਪ੍ਰਾਈਸ ਰੱਖਿਆ ਜੀ ਇਸ ਟਾਈਮ 16 ਲੱਖ MRP ਹੈ ਜੀ।
ਠੀਕ ਹੈ, ਤੇ ਮਤਲਬ ਇਹ ਡੀਲਰਸ਼ਿਪ ਦੇ ਉੱਤੇ ਵੇਰੀ ਕਰ ਸਕਦਾ ਹੈ।
ਅੱਜ ਦੇ ਦਿਨ ਦਾ ਪ੍ਰਾਈਸ ਹੈ 16 ਲੱਖ MRP। ਹਾਂਜੀ, ਥੋੜਾ ਬਹੁਤ ਵੈਸੇ ਹਮਾਰੀ MRP ਜੋ ਫਿਲਹਾਲ ਸਾਡੀ MRP ਹੈ ਜੋ 16 ਲੱਖ ਹੀ ਹੈ, ਉਹ ਥੋੜਾ ਬਹੁਤ ਟਾਈਮ ਟੂ ਟਾਈਮ ਵੇਰੀ ਕਰ ਸਕਦਾ।
ਤੇ ਜਿਵੇਂ ਹੁਣ 16 ਲੱਖ ਹੀ ਹੈ, ਕਰ ਸਕਦਾ ਬਿਲਕੁਲ। ਜਿਵੇਂ ਇਹਦੀ ਸਰਵਿਸ ਵਗੈਰਾ ਕਰਵਾਉਣੀ ਹੈ, ਸਰਵਿਸ ਇੰਟਰਵਲ ਦੀ ਗੱਲ ਕਰੀਏ
ਸਰਵਿਸ ਦਾ ਦੇਖੋ ਜੀ, ਸਰਵਿਸ ਇੰਟਰਵਲ ਦੀ ਗੱਲ ਕਰੀਏ ਤਾਂ ਜਿੱਦਾਂ ਨਾਰਮਲ ਸਾਡੇ ਸਾਰੇ ਟਰੈਕਟਰਾਂ 'ਚ ਹੁੰਦਾ, ਪਹਿਲੀ ਸਰਵਿਸ 50 ਘੰਟੇ, ਉਸ ਤੋਂ ਬਾਅਦ 500 500 ਘੰਟੇ ਦੀ ਸਰਵਿਸ ਹੈ।
500 500 ਘੰਟਾ, ਆਮ ਜਿਵੇਂ ਨਾਰਮਲੀ 300 300 ਹੁੰਦੀ ਹੈ, ਆਪਣੀ 500 ਘੰਟਾ।
ਨਹੀਂ, ਆਪਣੀ 500 ਘੰਟੇ ਦੀ ਰਹਿੰਦੀ ਹੈਗੀ। ਔਰ
ਤੇ ਇੱਕ ਜਿਵੇਂ ਹੁਣ ਮੈਂ ਕਹਾਂ ਵੀ ਕਰਤਾਰ ਦਾ ਪੰਜਾਬ ਦੇ ਵਿੱਚ ਲਾਂਚਿੰਗ ਨੂੰ ਹਾਲੇ ਜ਼ਿਆਦਾ ਟਾਈਮ ਨਹੀਂ ਹੋਇਆ, ਪਰ ਫਿਰ ਵੀ ਮੋਸਟਲੀ ਆਪਣੇ ਸਾਰੇ ਸ਼ਹਿਰਾਂ ਦੇ ਵਿੱਚ ਡੀਲਰਸ਼ਿਪ ਤਕਰੀਬਨ ਹੋ ਗਏ ਨੇ।
ਮੋਸਟਲੀ ਆਪਣੀ ਹਾਂਜੀ।
ਕੋਈ ਇਦਾਂ ਦਾ ਏਰੀਆ ਜਿੱਥੇ ਹਾਲੇ ਨਾ ਹੋਵੇ?
ਦੇਖੋ, ਜਿਹੜੇ ਏਰੀਏ 'ਚ ਨਹੀਂ ਹੈਗੀ, ਸਾਡੀ ਜੋ ਟੀਮ ਹੈਗੀ ਉਹ ਹਰ ਰੋਜ਼ ਸਕਾਊਟਿੰਗ ਕਰ ਰਹੀ ਹੈਗੀ।
ਜੀ
ਤੇ ਬਾਕੀ ਤੋਂ ਆਪਾਂ ਟੋਲ ਫ੍ਰੀ ਨੰਬਰ ਦੱਸਦੇ ਹਾਂ, ਕਈ ਵਾਰ ਕੋਈ ਸੱਜਣ ਮਿੱਤਰ ਇੰਟਰਸਟਡ ਆਉਂਦੇ ਆ ਤਾਂ ਸਾਡੇ ਨਾਲ ਡਾਇਰੈਕਟਲੀ ਗੱਲ ਕਰ ਸਕਦੇ ਹੈਗੇ।
ਹਾਂ, ਕਿਉਂਕਿ ਕਈ ਜੇ ਤੁਹਾਡੇ ਏਰੀਆ ਦੇ ਵਿੱਚ ਡੀਲਰਸ਼ਿਪ ਨਹੀਂ ਹੈ ਤਾਂ ਵੀ ਤੁਸੀਂ ਕੰਪਨੀ ਨਾਲ ਟਾਈ ਅਪ ਕਰਕੇ ਇਸ ਬਾਰੇ ਵੀ ਗੱਲਬਾਤ ਕਰ ਸਕਦੇ ਹੋ।
ਹਾਂਜੀ,
ਬਾਕੀ ਜੇ ਤੁਹਾਡਾ ਕੋਈ tractor ਦੇ ਰਿਲੇਟਡ ਕੋਈ ਕੰਸਰਨ ਆ, ਤੁਸੀਂ tractor ਖਰੀਦਣਾਗਾ ਜਾਂ ਕੋਈ ਹੋਰ ਚੀਜ਼ ਗੱਲਬਾਤ ਤੁਸੀਂ ਕਰਨੀ ਹੈ, ਜਾਂ ਕੋਈ ਇਹਦੋਂ ਛੋਟੀ ਪਾਵਰ ਦੇ tractor ਵੀ ਜੇ ਤੁਸੀਂ ਖਰੀਦਣਾ ਚਾਹੁੰਦੇ ਹੋ ਤਾਂ ਵੀ ਤੁਸੀਂ ਇਸ ਦਿੱਤੇ ਹੋਏ ਨੰਬਰ ਦੇ ਉੱਤੇ ਗੱਲਬਾਤ ਕਰ ਸਕਦੇ ਹੋ।
ਉਹ ਵੀ ਤੁਸੀਂ ਇਹ ਨੰਬਰ 'ਤੇ ਗੱਲ ਕਰ ਸਕਦੇ।
ਤੇ ਬਾਕੀ ਬਹੁਤ ਬਹੁਤ ਧੰਨਵਾਦ ਹਰਮਨ ਜੀ, thank you.